ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ ਸਾਰੇ? ਤੇ ਭਰਾਵਾਂ ਦੇ ਕਈਆਂ ਦੇ ਮੈਸੇਜ ਆਉਂਦੇ ਸੀਗੇ, ਬਾਈ ਜੀ ਵੀਡੀਓ ਨਹੀਂ ਪਾਉਂਦੇ, ਇਨਫੋਰਮੇਸ਼ਨ ਨਹੀਂ ਕੋਈ ਪਹੁੰਚਾ ਰਹੇ ਹੁਣ। ਤੇ ਥੋੜ੍ਹੇ ਜਿਹੇ ਬਿਜੀ ਹੋਣ ਦੇ ਕਰਕੇ ਹੀ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਨੇ ਤੁਹਾਨੂੰ ਦੱਸਿਆ ਸੀਗਾ, ਜਿਹੜੀਆਂ ਕੁਛ ਲਾਸਟ ਵਾਲੀਆਂ ਵੀਡੀਓ ਸੀਗੀਆਂ, ਉਹਦੇ ਕਰਕੇ ਜਿਹੜੀ ਹੁਣ ਤੁਹਾਡੇ ਤੱਕ ਅਪਡੇਟ ਨਹੀਂ ਆ ਰਹੀ। ਤੇ ਹੁਣ ਕੋਸ਼ਿਸ਼ ਕਰਾਂਗੇ ਇਸ ਵਾਰੀ ਕਿ ਜਿਹੜੀ ਤੁਹਾਡੇ ਤੱਕ ਵੀਡੀਓ ਇਨਫੋਰਮੇਸ਼ਨ ਵਾਲੀ ਕੋਈ ਨਾ ਕੋਈ ਪਹੁੰਚਾਈ ਜਾਵੇ। ਤੇ ਹੁਣ ਜੀ ਅੱਜ ਆਪਾਂ ਨੇ ਗੱਲ ਕਰਨੀ ਆ, ਜਿਹੜੀ ਤੁਹਾਨੂੰ ਇਨਫੋਰਮੇਸ਼ਨ ਪਹੁੰਚਾਉਣੀ ਆ, ਉਹ ਹੈਗਾ ਜੀ ਬੋਨਸ tredicesima, ਜਿਹੜਾ ਕਿ ਤੇਰ੍ਹਵਾਂ ਬੋਨਸ ਆ, ਉਹ ਤੁਸੀਂ ਕਿਵੇਂ ਅਪਲਾਈ ਕਰਨਾ ਅਤੇ ਉਹਦਾ ਜਿਹੜਾ ਪੇਪਰ ਆ, ਡਾਕੂਮੈਂਟ ਆ, ਵੀ ਜਿਹੜਾ ਫੋਲੀਓ ਆ, ਪੀ ਡੀ ਐਫ ਆ, ਉਹ ਤੁਸੀਂ ਕਿੱਥੋਂ ਤੋਂ ਹਾਸਲ ਕਰਨਾ, ਇਹਦੇ ਬਾਰੇ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਤੇ ਪਹਿਲਾਂ ਤਾਂ ਜੇ ਤੁਸੀਂ ਆਪਣੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਘੰਟੀ ਵਾਲੀ ਬੈਲ ਨੂੰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀਆਂ ਤੁਹਾਨੂੰ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਹੈ ਉਹਨਾਂ ਦੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਆਪਣਾ, ਉਹਨਾਂ ਦਾ ਧੰਨਵਾਦ। ਅਤੇ ਆਪਾਂ ਜੀ ਸ਼ੁਰੂ ਕਰਦੇ ਹਾਂ ਵੀਡੀਓ। ਅਤੇ ਇਹ ਜਿਹੜਾ ਬੋਨਸ ਆ, tredicesima ਜਿਹੜਾ ਬੋਨਸ ਆ, ਇਹ ਇਹ ਜਿਹੜੀ ਤੁਸੀਂ ਦਿੱਤੇ ਨਾਲ ਜਾਂ ਕੰਮ ਕਰਦੇ ਆ ਜਾਂ ਫਿਰ ਤੁਸੀਂ ਕਿਸੇ ਏਜੰਸੀ ਦੇ ਨਾਲ ਕੰਮ ਕਰਦੇ ਆ, ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿ ਇਹ ਤੁਹਾਨੂੰ ਪੀ ਡੀ ਐਫ ਮਿਲਣਾ ਜਿਹੜਾ ਹੈ ਬੋਨਸ ਦਾ। ਅਤੇ ਜਿਵੇਂ ਹੁਣ ਆਪਾਂ ਸਮਝ ਲਓ ਫੈਕਟਰੀ ਨਾਲ ਕੰਮ ਕਰਦੇ ਹਾਂ ਜਾਂ ਏਜੰਸੀ ਨਾਲ ਕੰਮ ਕਰਦੇ ਹਾਂ, ਤਾਂ ਉਹਨਾਂ ਤੋਂ ਆਪਾਂ ਨੂੰ ਜਿਹੜੀ ਇਹ ਮੇਲ ਆਈ ਹੈ, ਇਹਦੀਆਂ ਕਿਆ ਕਿਆ ਸ਼ਰਤਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਅਤੇ ਇਹ ਜਿਹੜਾ ਅਪਲਾਈ ਕੌਣ ਕੌਣ ਕਰ ਸਕਦਾ, ਇਹ ਜਿਨ੍ਹਾਂ ਦਾ ਕਿ ਈਜ਼ੇ ਅਠਾਈ ਹਜ਼ਾਰ ਤੋਂ, ਜੇ ਤੁਹਾਡਾ ਈਜ਼ੇ ਅਠਾਈ ਹਜ਼ਾਰ ਤੋਂ ਘੱਟ ਆ ਤਾਂ ਤੁਸੀਂ ਇਹ ਜਿਹੜਾ ਬੋਨਸ ਆਈ ਇਹਨੂੰ ਅਪਲਾਈ ਕਰ ਸਕਦੇ, ਇਹਨੂੰ ਭਰ ਸਕਦੇ ਆ। ਜੇ ਤੁਹਾਡਾ ਈਜ਼ੇ ਅਠਾਈ ਤੋਂ ਉੱਪਰ ਆ ਤਾਂ ਤੁਸੀਂ ਇਹਨੂੰ ਅਪਲਾਈ ਨਹੀਂ ਕਰ ਸਕਦੇ। ਇਹਦੇ ਵਿੱਚ ਤੁਸੀਂ ਆਪਣੇ ਜਿਹੜੇ ਬੱਚੇ ਆ ਤੁਹਾਡੇ ਨਾਲ ਕਾਰੀਕੋ ਆ, ਤਾਂ ਉਹਨਾਂ ਦੇ ਜਿਹੜੇ ਨਾਮ ਆ ਉਹ ਥੱਲੇ ਲਿਖਣੇ ਆ। ਜੇ ਤੁਹਾਡੀ ਵਾਈਫ ਕੰਮ ਕਰਦੀ ਆ ਤਾਂ ਉਹ ਇੱਕ ਉਹ ਬਾਹਰ ਹੋ ਜਾਣੀ, ਮਤਲਬ ਉਹਦਾ ਤੁਸੀਂ ਨਾਮ ਨਹੀਂ ਲਿਖਣਾ ਹੈਗਾ। ਇੱਦਾਂ ਤੁਹਾਨੂੰ ਮੁੜ ਕੇ ਮੂਲਤਾ ਵਗੈਰਾ ਆ ਸਕਦਾ। ਜੇ ਤੁਸੀਂ ਆਪਣੇ ਸਿਰਫ ਬੱਚਿਆਂ ਦਾ ਨਾਮ ਲਿਖਣਾ। ਅਤੇ ਤੁਹਾਡਾ ਮੇਨ ਇਹਦੇ ਵਿੱਚ ਈਜ਼ੇ ਦੀ ਸ਼ਰਤ ਆ, ਤਕਰੀਬਨ ਸਾਰੇ ਜਾਣਿਆਂ ਨੇ ਆਪਣਾ ਇੰਨਾ ਈਜ਼ੇ ਅਠਾਈ ਹਜ਼ਾਰ ਈਜ਼ੇ ਕਿਸੇ ਦਾ ਨਹੀਂ ਹੁੰਦਾ ਹੈਗਾ, ਬਹੁਤ ਘੱਟ ਆ ਜਿਨ੍ਹਾਂ ਦੇ ਆਪਣੇ ਕੰਮ ਕਾਰ ਹੋਣਗੇ ਤਾਂ ਉਹਨਾਂ ਦੇ ਅਠਾਈ ਹਜ਼ਾਰ ਤੋਂ ਈਜ਼ੇ ਵੱਧ ਹੋਣਗੇ, ਨਹੀਂ ਅਠਾਈ ਤੋਂ ਘੱਟੇ ਆ। ਅਤੇ ਇਹ ਜਿਹੜਾ ਪੀ ਡੀ ਐਫ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਉਹਦੇ ਵਿੱਚ ਤੁਸੀਂ ਕਿਆ ਕੁਛ ਭਰਨਾ ਅਤੇ ਉਹਨੂੰ ਕਿਵੇਂ ਭਰ ਕੇ ਦਿੱਤੇ ਦੇ ਵਿੱਚ ਮੁੜ ਕੇ ਦੇਣਾ। ਅਤੇ ਇਹ ਵਾਲਾ ਹੀ ਜਿਹੜਾ ਪੀ ਡੀ ਐਫ ਆ, ਸਹੀ ਹੈ ਜੀ। ਅਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਜਦੋਂ ਤੁਸੀਂ ਇਹ ਭਰ ਕੇ ਆਪਣਾ ਪੀ ਡੀ ਐਫ ਫੈਕਟਰੀ ਦੇ ਵਿੱਚ ਦੇਣਾ ਜਾਂ ਏਜੰਸੀ ਦੇ ਵਿੱਚ ਦੇਣਾ ਤੁਸੀਂ, ਤਾਂ ਜਿਹੜਾ ਇਹ ਤੁਹਾਡਾ ਸੌ ਐਰੋ ਆ, ਤਾਂ ਉਹ ਤੁਹਾਨੂੰ ਜਨਵਰੀ ਦੇ ਮਹੀਨੇ ਦੇ ਬੂਸਤੇ ਪਾਗੇ ਦੇ ਵਿੱਚ ਆਊਗਾ। ਸੌ ਐਰੋ ਦੋ ਹਜ਼ਾਰ ਪੱਚੀ ਦੇ ਜਿਹੜਾ ਜਨਵਰੀ ਮਹੀਨਾ, ਉਹ ਵਾਲੇ ਬੂਸਤੇ ਪਾਗੇ ਦੇ ਵਿੱਚ ਇਹ ਤੁਹਾਨੂੰ ਪੈਸੇ ਵਾਪਸ ਆਉਣੇ ਆ। ਅਤੇ ਸਿਰਫ ਹੀ ਇੱਥੇ ਆਪਣਾ ਨੌਵੇਂ ਕਨਿਓਵੇਂ ਭਰਨਾ ਹੈ, ਉਹਦੇ ਬਾਅਦ ਤੁਸੀਂ ਆਪਣਾ ਕੋਦੀ ਫਿਸਕਾਲੇ ਭਰਨਾ ਅਤੇ ਡੇਟ ਆਫ ਬਰਥ ਅਤੇ ਆਹ ਰੈਜੀਡੈਂਸ ਆ ਕਿ ਕਿੱਥੇ ਦਾ ਤੁਹਾਡਾ ਰੈਜੀਡੈਂਸ ਆ, ਉਹ ਭਰਨਾ। ਬਿਲਕੁਲ ਸਿੰਪਲ ਆ। ਅਤੇ ਇੱਥੇ ਤੁਸੀਂ ਆਪਣੇ ਬੱਚਿਆਂ ਦੇ ਨਾਮ ਭਰਨੇ ਆ, ਜੇ ਤੁਹਾਡਾ ਇੱਕ ਬੱਚਾ ਤਾਂ ਇੱਕ, ਜੇ ਦੋ ਤਾਂ ਦੋ ਬੱਚਿਆਂ ਦੇ ਨਾਮ ਭਰਦੇ ਹੋ। ਅਤੇ ਉਸ ਤੋਂ ਬਾਅਦ ਇੱਥੇ ਥੱਲੇ ਚਲੇ ਜਾਣਾ ਆਪਾਂ ਨੇ, ਅਤੇ ਥੱਲੇ ਜਾ ਕੇ ਇੱਥੇ ਤੁਸੀਂ ਆਪਣੇ ਸਾਈਨ ਕਰਨੇ ਆ ਲਾਸਟ ਦੇ ਵਿੱਚ। ਠੀਕ ਆ ਜੀ। ਇੱਥੇ ਆਪਣੇ ਸਿਗਨੇਚਰ ਕਰਕੇ ਬਸ ਇਹ ਤੁਹਾਡਾ ਜਿਹੜਾ ਕਿ ਸੌ ਐਰੋ ਦਾ ਜਿਹੜਾ ਤੁਹਾਡਾ ਬੋਨਸ ਆ, ਸਮਝ ਲਓ ਰੈਡੀ ਆ। ਸੌ ਐਰੋ ਤੁਹਾਡੇ ਲਈ ਹੁਣ ਇਹ ਜਨਵਰੀ ਦੇ ਮਹੀਨੇ ਦੇ ਬੂਸਤੇ ਪਾਗੇ ਦੇ ਵਿੱਚ ਆ ਜਾਣਾ। ਅਤੇ ਆਪਣੀ ਜਿਹੜੀ ਅੱਜ ਦੀ ਵੀਡੀਓ ਸੀਗੀ ਤਾਂ ਜੀ ਉਹ ਇੰਨੀ ਕੁ ਛੋਟੀ ਜਿਹੀ ਵੀਡੀਓ ਸੀਗੀ, ਅਤੇ ਵੀਡੀਓ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਜਿਨ੍ਹਾਂ ਨੂੰ ਨਹੀਂ ਪਤਾ ਹੈ ਬੋਨਸ ਦੇ ਬਾਰੇ ਤਾਂ ਉਹਨਾਂ ਨੂੰ ਪਤਾ ਲੱਗ ਸਕੇ। ਜੇ ਤੁਹਾਨੂੰ ਨਾ ਇਹ ਕਿਸੇ ਪਾਸੇ ਤੋਂ ਪੀ ਡੀ ਐਫ ਮਿਲਿਆ ਤਾਂ ਆਪਣੀ ਜਿਹੜੀ ਇੰਸਟਾਗ੍ਰਾਮ ਦੀ I D ਆ ਉੱਪਰ ਸ਼ੋਅ ਹੋ ਰਹੀ ਆ, ਇਹਦੇ 'ਤੇ ਮੈਨੂੰ ਮੈਸੇਜ ਕਰ ਦਿਓ, ਤਾਂ ਜਿਹੜਾ ਇਹ ਪੀ ਡੀ ਐਫ ਆ ਆਪਾਂ ਤੁਹਾਨੂੰ ਸੈਂਡ ਵੀ ਕਰ ਦਾਂਗੇ। ਠੀਕ ਆ ਜੀ। ਇਹਨੂੰ ਪੀ ਡੀ ਐਫ ਨੂੰ ਭਰ ਕੇ ਆਪਣਾ ਤੁਸੀਂ ਦੀਤੇ ਦੇ ਵਿੱਚ ਜਾਂ ਏਜੰਸੀ ਦੇ ਵਿੱਚ ਦੇ ਦਿਓ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਅਗਲੀ ਅਪਡੇਟ ਦੇ ਨਾਲ।